ਬਹੁਜਨ ਸਮਾਜ ਪਾਰਟੀ ਰਾਜਪੁਰਾ, ਜੋ Amit Shah ਨੇ ਪਾਰਲੀਮੈਂਟ ਦੇ ਵਿੱਚ ਬਾਬਾ ਸਾਹਿਬ ਦਾ ਅਪਮਾਨ ਕੀਤਾ,
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਸੂਬੇ 'ਚੋਂ ਨਸ਼ੇ ਦੇ ਖਾਤਮੇ ਲਈ ਨਿਵੇਕਲੀ ਪਹਿਲ ਕੀਤੀ ਹੈ, ਜਿਸ ਦੇ ਚਲਦਿਆਂ ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਗਠਨ ਕੀਤਾ ਗਿਆ। ਇਹ ਫੋਰਸ ਦੇਸ਼ ਦੀ ਪਹਿਲੀ ਅਜਿਹੀ ਫੋਰਸ ਹੈ ਜੋ ਸਿਰਫ ਨਸ਼ੇ ਦੀ ਰੋਕਥਾਮ ਲਈ ਕੰਮ ਕਰੇਗੀ। ਅਤਿ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਇਹ ਫੋਰਸ ਨਸ਼ਾ ਤਸਕਰਾਂ ਤੇ ਤਿੱਖੀ ਨਜ਼ਰ ਵੀ ਰੱਖੇਗੀ। ਇੰਨਾ ਹੀ ਨਹੀਂ, ਨਸ਼ੇ ਦੀ ਰੋਕਥਾਮ ਲਈ ਇੱਕ WhatsApp number ਵੀ ਜਾਰੀ ਕੀਤਾ ਗਿਆ, ਜਿਸ ਤੇ ਜਾਣਕਾਰੀ ਦੇਣ ਵਾਲੇ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ, ਨਸ਼ਾ ਮੁਕਤ ਹੋਵੇ punjab ਆਪਣਾ।
ਸੋ ਅੱਜ ਇੱਥੇ ਉਦਘਾਟਨ ਕੀਤਾ ਹੈ। ਉਹਦਾ ਨਾਂ ਹੈਗਾ Anti Narcotics Task Force, ANTF। ਦੇਸ਼ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਕਿ ਇੱਕ ਪੂਰੀ ਜਿਹੜੀ ਇਹ ਫੋਰਸ ਹੈ, ਉਹ ਇਸੇ ਕੰਮ ਵਾਸਤੇ ਬਣਾਈ ਜਾ ਰਹੀ ਹੈ ਔਰ ਹਾਈਲੀ ਟ੍ਰੇਨਡ ਨੇ ਜਿੰਨੇ ਵੀ ਸਾਡੇ ਇਸ ਟਾਸਕ ਫੋਰਸ ਦੇ ਵਿੱਚ ਕੰਮ ਕਰਨਗੇ। ਔਰ 12 ਕਰੋੜ ਰੁਪਏ ਰਾਜ ਸਰਕਾਰ ਵੱਲੋਂ ਲੇਟੈਸਟ ਇਕਵਿਪਮੈਂਟ ਖਰੀਦਣ ਵਾਸਤੇ, ਜਿਹੜੇ ਇੱਥੇ ਚੈਟ ਬੋਰਡ ਤੇ ਨੇ ਜਾਂ ਜਿਹੜੇ ਕੰਪਿਊਟਰ ਨੇ, ਉਹਨਾਂ ਤੇ ਖਰਚਿਆ ਗਿਆ ਪੈਸਾ, ਤੇ 14 ਨਵੀਆਂ ਮਹਿੰਦਰਾ ਸਕਾਰਪੀਓ ਗੱਡੀਆਂ ਖਰੀਦ ਕੇ ਇਹਨਾਂ ਨੂੰ ਦਿੱਤੀਆਂ ਨੇ।
ਉਸ ਦੇ ਵਿਰੋਧ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਹਲਚਲ ਹੈ। ਪੂਰੇ ਦੇਸ਼ ਦੇ ਵਿੱਚ SC, ST, OBC ਔਰ ਮਿਨੋਰਟੀ ਜਿਹੜਾ ਵਰਗ ਹੈ, ਉਹਦੇ ਵਿੱਚ ਰੋਸ ਹੈ। ਔਰ ਜਿਹਦੇ ਰੋਸ ਵਜੋਂ ਅੱਜ ਅਸੀਂ ਇੱਥੇ ਉਹ Amit Shah ਦਾ ਜੋ ਮੁਰਦਾਬਾਦ ਹਾਏ ਹਾਏ ਕੀਤੀ ਹੈ। ਔਰ ਇਸ ਦੇ ਸੰਬੰਧ ਦੇ ਵਿੱਚ ਅਸੀਂ ਸਾਰੇ ਬਹੁਜਨ ਸਮਾਜ ਪਾਰਟੀ ਦੇ, ਵਾਲਮੀਕ ਸਮਾਜ, ਰਵਿਦਾਸੀਆ, SC, ST, OBC ਸਾਰੇ ਲੋਕ, ਦਲਿਤ ਵਰਗ ਦੀਆਂ ਸਾਰੀਆਂ ਜਥੇਬੰਦੀਆਂ ਸਾਡੇ ਨਾਲ ਹੈ ਔਰ ਸਾਰੇ ਹੀ ਇਹ ਰੋਸ ਪ੍ਰਦਰਸ਼ਨ ਵਿੱਚ ਸ਼ਾਮਲ ਹੈ। ਔਰ ਮੈਂ ਬੇਨਤੀ ਕਰੂੰਗਾ ਕਿ ਅੱਜ ਵੀ ਸਾਰਾ ਦਿਨ ਪ੍ਰਦਰਸ਼ਨ ਹੁੰਦੇ ਰਹੇ ਮੀਂਹ ਪੈਣ ਦੇ ਬਾਵਜੂਦ, ਔਰ ਕੱਲ੍ਹ ਨੂੰ ਸਾਰੇ ਦੇਸ਼ ਦੇ ਵਿੱਚ ਪ੍ਰਦਰਸ਼ਨ ਹੋਣੇ ਆ ਬਹੁਜਨ ਸਮਾਜ ਪਾਰਟੀ ਵੱਲੋਂ। ਜਿੰਨੇ ਸਾਥੀ ਆਏ ਆ ਅੱਜ, ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਔਰ ਕੋਸ਼ਿਸ਼ ਮੇਰੀ ਬੇਨਤੀ ਹੈ ਵੀ ਕੱਲ੍ਹ ਨੂੰ ਵੀ ਸਾਰੇ ਰਾਜਪੁਰੇ ਪਟਿਆਲੇ ਪਹੁੰਚਣ। ਧੰਨਵਾਦ। ਜੈ ਭੀਮ, ਜੈ ਭਾਰਤ।
ਰਾਜ ਪ੍ਰਧਾਨ ਸਫਾਈ ਸੇਵਕ ਯੂਨੀਅਨ punjab ਰਾਜਪੁਰਾ। ਇਹ ਜਿਹੜਾ ਧਰਨਾ ਦਿਆ, ਅਸੀਂ Amit Shah ਬਾਰੇ ਦਿਆ, ਜਿਨ੍ਹਾਂ ਨੇ ਸਾਡੀ ਟਿੱਪਣੀ ਕਰੀ ਹੈ ਬਾਬਾ ਸਾਹਿਬ ਬਾਰੇ, ਵੀ ਲੋਕਾਂ ਨੇ ਇੱਕ ਫੈਸ਼ਨ ਬਣਾ ਲਿਆ ਬਾਬਾ ਸਾਹਿਬ, ਬਾਬਾ ਸਾਹਿਬ, ਕਿਉਂਕਿ ਬਾਬਾ ਸਾਹਿਬ ਹੈਗੇ ਆ ਔਰ ਬਾਬਾ ਸਾਹਿਬ ਹੀ रहेंगे। ਐਸੇ ਬੰਦੇ ਕਹਿਣ ਤੋਂ, Amit Shah ਵਰਗੇ ਤੋਂ ਬਾਬਾ ਸਾਹਿਬ ਨੂੰ ਕੋਈ ਫਰਕ ਨਹੀਂ ਪੈਂਦਾ, ਨਾ ਉਸਕੇ ਆਨਸਰ ਪੈਂਦਾ ਹੁੰਦਾ। ਬਾਬਾ ਸਾਹਿਬ ਇੱਕ ਨਹੀਂ ਹੈ, ਹਜ਼ਾਰੋਂ ਕਰੋੜੋਂ ਬਾਬਾ ਸਾਹਿਬ ਆ। ਜਿੰਨੇ ਬੱਚੇ ਖੜੇ ਆ, ਜਿਤਨੀਆਂ ਸਾਡੇ ਖੜੀਆਂ ਬੀਬੀਆਂ ਭੈਣਾਂ, ਇਹ ਸਾਰੇ ਬਾਬਾ ਸਾਹਿਬ ਕੀ ਅੰਸ਼ ਆ। ਇਸ ਕਰਕੇ ਸਾਨੂੰ ਇਸਕਾ ਰੋਸ ਆ। ਅੱਜ ਇਸਕੇ ਪਰਚੇ ਅਸੀਂ ਬਾਬਾ ਸਾਹਿਬ ਕੇ ਚੌਂਕ ਤੇ ਫੂਕਾਂਗੇ ਔਰ ਧਰਨਾ ਦੇਵਾਂਗੇ ਔਰ ਮੁਰਦਾਬਾਦ ਕੇ ਨਾਰੇ ਲਾਵਾਂਗੇ, ਤਾਂ ਕਿ ਇਹ ਜਿਹੜੇ ਸ਼ਬਦ ਲਏ ਵਾਪਸ ਕਰੋ ਔਰ ਇਹ ਆਪਣੇ ਗ੍ਰਹਿ ਮੰਤਰੀ ਤੋਂ ਅਸਤੀਫਾ ਦੇ।
ਪ੍ਰਧਾਨ ਜੀ, ਕਿਹੜੀ ਕਿਹੜੀ ਜਥੇਬੰਦੀਆਂ ਨਾਲ ਆ ਤੁਹਾਡੇ?
ਦੇਖੋ, ਜਥੇਬੰਦੀਆਂ ਸਾਡੀਆਂ ਆਪਣੀਆਂ ਸਾਰੇ ਵਾਲਮੀਕ ਸਾਹਿਬ, ਜਿਹੜੇ ਵਾਲਮੀਕੀ ਰਵਿਦਾਸੀਏ ਸਾਡੇ ਭਾਈ ਸਾਹਿਬ ਖੜੇ ਆ, ਸਾਡੀਆਂ ਸਾਰੀਆਂ ਜਿੰਨੀ ਜਾਤਾਂ ਵਿੱਚੋਂ ਸਾਡੇ ਗਡਰੀਏ ਭਾਈਚਾਰਾ ਵੀ ਹੈਗਾ ਆ ਔਰ ਸਾਡੇ ਹੋਰ ਵੀ ਜਿਹੜੇ ਲੋਕਲ ਹੈਗੇ ਆ, ਹੋਰ ਸਾਡੇ ਸਾਥੀ ਸਾਰੇ ਖੜੇ ਆ, ਭੋਲਾ ਜੀ ਸਾਡੇ ਖੜੇ ਆ, ਜਿਹੜੇ ਕਸ਼ਮੀਰੀ ਪੰਡਿਤ ਜੀ ਆ, ਉਹਨਾਂ ਕੋਈ ਸਾਰੇ ਸਾਡੇ ਨਾਲ ਖੜੇ ਆ। ਕੋਈ ਜਾਤੀ ਪਾਤੀ ਤੋਂ ਉੱਠ ਕੇ ਅਸੀਂ ਇੱਕ ਝੰਡੇ ਥੱਲੇ ਖੜੇ ਹੋਏ ਆ।